ਕੌਣ ਵੱਧ ਟੈਲੈਂਟਡ ਹੈ? ਇੱਕ ਕੋਠੀਆਂ ਕਾਰਾਂ 'ਚ ਜੰਮਿਆ, ਜਿਹਨੂੰ ਚਿੰਤਾ ਨਹੀਂ ਹੈ, ਉਹ ਇੱਕ ਜਿਹੜਾ ਦੀਵੇ ਥੱਲੇ ਪੜ੍ਹ ਕੇ ਬਰਾਬਰ ਤੇ IAS ਬਣ ਗਿਆ ਕਿ ਉਹ ਟੈਲੈਂਟਡ ਕੌਣ ਵੱਧ ਹੈ।
ਜਿਹਨੂੰ ਸਾਰੀਆਂ ਸਹੂਲਤਾਂ। ਹੂੰ। ਉਹ ਆ।
ਇਸ ਕਰਕੇ ਤੁਸੀਂ ਉਹਨਾਂ ਨੂੰ ਰਾਜਿਆਂ ਨੇ ਰੱਖਿਆ ਹੁੰਦਾ ਸੀ ਵੀ ਉਹਨਾਂ ਦਾ ਮਲ ਮੂਤਰ ਚੱਕਦੇ ਫਿਰਨ ਬਸ।
ਜੀ।
ਮਨੁੱਖ ਮਨੁੱਖ ਦਾ ਇਹ ਵੈਰੀ ਹੈ ਵੀ ਤੂੰ ਨੀਵਾਂ ਮੈਂ ਉੱਚਾ, ਤੂੰ ਮੇਰਾ ਮਲ ਮੂਤਰ ਚੱਕੇਗਾ ਤੇ ਮੈਂ ਰਾਜ ਭਾਗ ਮਾਣੂੰਗਾ।
ਹੂੰ। ਰਾਜਪਾਲ
ਪ੍ਰੋਬਲਮ ਇਹ ਹੈ ਤੁਸੀਂ ਬਰਾਬਰ ਬਿਠਾ ਨਹੀਂ ਸਕਦੇ।
ਲਿਆਉਣਾ ਨਹੀਂ ਚਾਹੁੰਦੇ। ਹੂੰ।
ਪ੍ਰੋਬਲਮ ਇਹ ਹੈ ਕਿ ਤੁਹਾਨੂੰ ਮੁਸ਼ਕ ਆਉਂਦਾ ਉਹਨਾਂ ਚੋਂ।
ਹੂੰ।
ਪ੍ਰੋਬਲਮ ਇਹ ਹੈ ਕਿ ਉਹ ਤੁਹਾਡੇ ਸਾਹਮਣੇ ਜਦੋਂ ਬੈਠ ਕੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਝਾਕ ਕੇ ਆਪਦੇ ਰਾਈਟ ਦੀ ਗੱਲ ਕਰਦੇ ਤਾਂ ਤੁਸੀਂ ਇਨਸਿਕਿਉਰ ਹੋ ਜਾਂਦੇ ਹੋ।
ਹੂੰ।
ਤਾਂ ਤੁਹਾਨੂੰ ਪਤਾ ਹੈ ਕਿ ਜਿੱਦਣ ਇਹ ਬਰਾਬਰ ਆ ਗਏ, ਇਹਨਾਂ ਨੇ ਸਾਰੇ ਸਮਾਜ ਨੂੰ ਕੈਪਚਰ ਕਰ ਲੈਣਾ, ਕਿਉਂਕਿ ਉਹ ਤੁਹਾਡੇ ਨਾਲੋਂ ਵੱਧ ਮਿਹਨਤੀ ਨੇ, ਫਿਜ਼ੀਕਲੀ ਮੈਂਟਲੀ ਸਟਰੋਂਗ ਨੇ।
ਜੀ।
ਤੁਸੀਂ ਖਾ ਖਾ ਕੇ ਪਲ ਕੇ ਰਜਾਈਆਂ 'ਚ ਪੈ ਰਹੇ ਹੋ ਤੇ ਉਹ ਹਨੇਰੀਆਂ ਦੇ ਵਿੱਚ ਵੀ ਹੁਣ ਮੀਂਹਾਂ ਦੇ ਦਿਨ ਆ ਗਏ ਨਾ, ਉਹ ਚੋਂਦੀਆਂ ਛੱਤਾਂ 'ਚ ਵੀ ਲੜਨਗੇ ਉਹ।
ਜੀ। ਬਿਲਕੁਲ। ਸਿਮਰਨ ਜੀ, ਸਰਕਾਰ ਤਾਂ ਕਹਿੰਦੀ ਸਰਕਾਰ ਤੁਹਾਡੇ ਦੁਆਰ, ਪਰ ਜਿਹੜੇ ਬੱਚੇ ਗਰੀਬ ਬੱਚੇ ਨੇ ਉਹ ਆਪਣੇ ਜਾਤੀ ਸਰਟੀਫਿਕੇਟ ਬਣਾਉਣ ਲਈ ਖੱਜਲ ਖੁਆਰ ਹੋਈ ਜਾਂਦੇ ਨੇ।
ਦੇਖੋ, ਚਰਨਜੀਤ ਭੁੱਲਰ ਹੋਣਾ ਨੇ ਅੱਜ ਇਹ ਖਬਰ ਜਿਹੜੀ ਹੈ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਲਾਈ ਹੈ ਔਰ ਇਸ ਖਬਰ ਦੇ ਮਾਇਨੇ ਬਹੁਤ ਵੱਡੇ ਨੇ। ਕਈ ਵਾਰ ਮੈਂ ਇਹ ਸੋਚਦਾ ਹੁੰਨਾ ਕਿ ਜਿਹੜੀਆਂ ਵੱਡੀਆਂ ਖਬਰਾਂ ਉਹ ਛੋਟੀਆਂ ਕਿਉਂ ਹੋ ਜਾਂਦੀਆਂ।
ਜੀ।
ਇਹ ਇੱਕ ਇੰਪੋਰਟੈਂਟ ਖਬਰ ਹੈ। ਜਦੋਂ ਖਬਰ ਪੜ੍ਹੀ ਨਾ ਤੇ ਮੈਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਆਂ ਕਿ ਚਰਨਜੀਤ ਭੁੱਲਰ ਹੋਣੇ ਪੰਜਾਬ ਦੇ ਬੜੇ ਸੁਹਿਰਦ ਪੱਤਰਕਾਰ ਨੇ ਔਰ ਅਕਸਰ ਉਹ ਗਰਾਊਂਡ ਤੋਂ ਰਿਪੋਰਟ ਕਰਦੇ ਹੈ। ਤਕਰੀਬਨ 3,52,000 ਬੱਚੇ ਨੇ ਜਿਹੜਾ ਅਨੁਸੂਚੀ ਜਾਤੀ ਸਰਟੀਫਿਕੇਟ ਬਣਵਾਇਆ, 65 ਰੁਪਏ ਉਹਦੀ ਫੀਸ ਹੈ।
ਜੀ। ਹੂੰ।
ਤਾਂ ਖਬਰ ਦੇ ਮੁਤਾਬਕ ਕਿ ਜ਼ਿਆਦਾਤਰ ਜਿਹੜਾ ਪੈਸਾ, ਜਿਹੜਾ ਕਰੋੜਾਂ ਰੁਪਈਆ, ਉਹ ਇੱਕ ਪ੍ਰਾਈਵੇਟ ਕੰਪਨੀ ਜਿਹੜੀ ਉਹ ਸਰਟੀਫਿਕੇਟ ਬਣਾ ਰਹੀ ਹੈ ਉਸ ਕੰਪਨੀ ਨੂੰ ਜਾ ਰਿਹਾ।
ਜੀ। ਹੂੰ।
ਯਾਨੀ ਕਿ ਸਰਕਾਰ ਦੇ ਖਾਤੇ 'ਚ ਵੀ, ਉਹ ਸਰਕਾਰੀ ਖਾਤੇ 'ਚ ਵੀ ਪੈਸਾ ਨਹੀਂ ਜਾ ਰਿਹਾ, ਮੈਜੋਰਟੀ ਪੈਸਾ ਉਹ ਕੰਪਨੀ ਲੈ ਕੇ ਜਾ ਰਹੀ ਹੈ।
ਹੂੰ। ਜੀ, ਉਹ ਸਰਕਾਰੀ ਕਿਤੇ 10 ਕੁ ਰੁਪਈਏ ਸ਼ਾਇਦ ਫੀਸ ਕੋਈ।
ਔਰ ਬੱਚੇ ਜਿਹੜੇ ਨੇ ਉਹ ਖੱਜਲ ਹੋ ਰਹੇ ਹੈ।
ਹੂੰ।
ਉਹ ਪਹਿਲਾਂ ਤਾਂ ਸਰਟੀਫਿਕੇਟ ਬਣਾਉਣ ਜਾਣਾ ਪੈਂਦਾ, ਫਿਰ ਆ 65 ਰੁਪਈਏ ਚਲੋ ਉਹਨਾਂ ਦੇ ਉੱਤੇ ਵੀ ਪੰਜਾਬ ਦੇ ਜਿਹੜਾ 3.5 ਲੱਖ ਅਨੁਸੂਚੀ ਜਾਤੀ ਸਰਟੀਫਿਕੇਟ ਬਣਾਉਣ ਵਾਲੇ ਬੱਚੇ, ਗਰੀਬ ਬੱਚਿਆਂ ਦੇ ਉੱਤੇ ਬੋਝ ਹੀ ਹੈ ਨਾ ਇਹ।
ਜੀ। ਹੂੰ।
ਤਾਂ ਦੂਜਾ ਇਹ ਹੈ ਕਿ ਸਰਕਾਰ ਤਾਂ ਅਕਸਰ ਇਹ ਗੱਲ ਜਿਹੜੀ ਕਹਿੰਦੀ ਹੈ, ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਹੈ ਵੀ ਸਰਕਾਰ ਤਾਂ ਤੁਹਾਡੇ ਦੁਆਰਾ, ਤੁਹਾਡੇ ਘਰ 'ਚ ਆ ਕੇ ਸਰਕਾਰ ਕੰਮ ਕਰਦੀ ਹੈ, ਪਰ ਇਹ ਜਿਹੜੇ ਬੱਚੇ ਨੇ ਇਹਨਾਂ ਦੀ ਇੱਕ ਤਾਂ ਜਾਣਾ, ਖੱਜਲ ਹੋਣਾ, ਔਰ ਤੁਹਾਨੂੰ ਪਤਾ ਹੀ ਹੈ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਹੈ, ਕਿਵੇਂ ਸੇਵਾ ਕੇਂਦਰਾਂ ਤੇ ਜਾ ਕੇ ਕੰਮ ਕਰਨ ਵਾਸਤੇ ਔਰ ਲੰਬੀਆਂ ਲਾਈਨਾਂ ਲਾ ਕੇ ਬੱਚਿਆਂ ਨੂੰ ਜਿਹੜੇ ਸਰਟੀਫਿਕੇਟ ਬਣਾਉਣੇ ਪੈਂਦੇ।
ਜੀ। ਬਿਲਕੁਲ। ਹੂੰ। ਜੀ।
ਮੈਨੂੰ ਲੱਗਦਾ ਕਿ ਓਵਰ ਦਾ ਇਅਰਸ ਇੰਨੇ ਸਾਲਾਂ ਦੇ ਵਿੱਚ ਸਾਡਾ ਸਿਸਟਮ ਇਸ ਪੱਧਰ ਤੱਕ ਵੀ ਨਹੀਂ ਆ ਸਕਿਆ ਕਿ ਅਸੀਂ ਇਹ ਸੁਖਾਲਾ ਕਰ ਸਕੀਏ ਉਹਨਾਂ ਬੱਚਿਆਂ ਦੇ ਖਾਤਰ।
ਹੂੰ।
ਔਰ ਇਹ ਵੀ ਇੱਕ ਵੱਡਾ ਰਿਹਾਇਸ਼ੀ ਸਰਟੀਫਿਕੇਟ ਵੀ ਬਣ ਰਹੇ, ਉਹ ਵੀ ਤਕਰੀਬਨ ਮੇਰੇ ਖਿਆਲ 4.5, 4,35,000 ਸ਼ਾਇਦ ਨੰਬਰ ਲਿਖਿਆ ਹੋਇਆ ਖਬਰ ਦੇ ਵਿੱਚ ਕਿ ਇੰਨੇ ਬੱਚਿਆਂ ਨੇ ਉਹ ਰਿਹਾਇਸ਼ੀ ਸਰਟੀਫਿਕੇਟ।
ਬਿਲਕੁਲ। ਹੂੰ। ਹਾਲਾਂਕਿ ਜ਼ਰੂਰੀ ਵੀ ਬਹੁਤ ਨੇ, ਮਤਲਬ ਸਹੂਲਤ ਹੀ ਤਾਂ ਮਿਲਣੀ ਜੇ ਉਹਨਾਂ ਕੋਲ ਹੋਣ।
ਸਹੂਲਤ ਮਿਲਣੀ ਤਾਂ ਹੈ ਕਿਉਂਕਿ ਉਹ ਸਰਟੀਫਿਕੇਟ ਨੇ, ਵਜ਼ੀਫਾ ਮਿਲਣਾ ਹੀ ਤਾਂ ਹੈ ਕਿ ਜੇ ਉਹ,
ਹੂੰ। ਜੀ। ਇੱਥੇ ਉਹਨਾਂ ਦੇ ਬਣ ਜਾਂਦੇ ਜਿਨ੍ਹਾਂ ਦੇ ਲੋੜ ਨਹੀਂ ਹੈ ਬਹੁਤਿਆਂ ਦੇ।
ਦੇਖੋ ਇਹ ਮੈਂ ਇਹ ਤਾਂ ਨਹੀਂ ਕਹੂੰਗਾ ਕਿ ਉਹਨਾਂ ਦੇ ਬਣ ਜਾਂਦੇ ਜਿਨ੍ਹਾਂ ਦੀ ਲੋੜ ਨਹੀਂ ਹੈ, ਪਰ ਹਾਂ ਸਕਾਲਰਸ਼ਿਪ ਜਿਹੜਾ SC scholarship ਦਾ ਐਡਾ ਵੱਡਾ ਘੁਟਾਲਾ ਸਾਹਮਣੇ ਆਇਆ ਸੀ, ਪੈਸਾ ਤਾਂ ਖਾ ਹੀ ਜਾਂਦੇ ਆ ਨਾ।
ਜੀ।
ਔਰ ਤੁਸੀਂ ਇਹ ਦੇਖੋ ਕਿ ਗਰੀਬ ਦਾ ਪੈਸਾ ਖਾ ਕੇ ਵੀ ਫਿਰ ਆਨੰਦ ਲੈ ਕੇ ਡਕਾਰ ਮਾਰ ਕੇ ਸੌਂਦੇ ਆ ਰਾਤ ਨੂੰ ਜਿਹੜੇ ਹੁੰਦੇ।
ਹੂੰ।
ਪਰ ਇਸ ਸਰਕਾਰ ਦੇ ਵਿੱਚ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆਈ ਭਗਤਾ ਜੀ ਕਿ ਕੋਈ ਪੈਸਾ ਖਾਧਾ ਹੋਵੇ ਜਿਹੜਾ ਉਹ SC ਬੱਚਿਆਂ ਦਾ ਜਾਂ OBC ਬੱਚਿਆਂ ਦਾ।
ਜੀ। ਜੀ।
ਪਰ ਇਹ ਹੈ ਕਿ ਜਿਹੜੀ ਇਹ ਖੱਜਲ ਖੁਆਰੀ ਹੈ ਬੱਚਿਆਂ ਦੇ ਵਾਸਤੇ, ਉਹਨੂੰ ਈਜ਼ੀ ਕੀਤਾ ਜਾ ਸਕਦਾ, ਉਹਦਾ ਆਲਟਰਨੇਟ ਲੱਭਿਆ ਜਾ ਸਕਦਾ। ਫਿਰ ਇਹ why not ਕਿ ਸਰਟੀਫਿਕੇਟ ਹੀ ਘਰ ਘਰ ਜਾ ਕੇ ਬਣ ਜਾਣ।
ਹੂੰ।
ਜੇ ਆਟਾ ਦਾਲ ਘਰ ਘਰ ਪਹੁੰਚ ਰਿਹਾ ਹੈ ਤਾਂ ਫਿਰ ਸਰਟੀਫਿਕੇਟ ਵੀ ਘਰ ਘਰ ਜਾ ਕੇ ਬਣ ਜੇ।
ਹੂੰ, ਤਾਂ ਸਰਟੀਫਿਕੇਟ ਵੀ ਬਣੇ।
ਇਹ ਤਾਂ ਆਇਡੈਂਟੀਫਾਈ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਉਹ ਤਾਂ ਸਿਸਟਮ ਹੈ, ਜਾ ਕੇ ਉਹੀ ਜਿਹੜੀ ਕੰਪਨੀ ਹੈ ਉਹ ਘਰ ਘਰ ਜਾ ਕੇ ਬਣਾ ਦੇ ਸਰਟੀਫਿਕੇਟ।
ਜੀ।
ਫਿਰ ਜੇ ਕੰਪਨੀ ਨੂੰ ਦੇ ਹੀ ਰਹੇ ਹੋ ਤੁਸੀਂ ਪੈਸਾ, ਜੇ ਇੰਨੇ ਕਰੋੜਾਂ ਰੁਪਈਆ ਲੈ ਹੀ ਰਹੀ ਹੈ, ਤਾਂ ਬੱਚਿਆਂ ਦੀ ਐਟਲੀਸਟ ਇਹ ਪ੍ਰੋਬਲਮ ਤਾਂ ਸੋਲਵ ਹੋ ਕੇ।
ਤਾਂ ਕੰਪਨੀ। ਹੂੰ।
ਔਰ ਪਿਛਲੇ ਦਿਨਾਂ 'ਚ ਗਰਮੀ ਤੁਸੀਂ ਦੇਖੋ ਕਿੰਨੀ ਰਹੀ ਹੈ, ਉਹ ਉਸ ਗਰਮੀ ਦੇ ਵਿੱਚ ਜਾ ਕੇ ਖੜਨਾ, ਔਰ ਖਾਸ ਤੌਰ ਤੇ 10ਵੀਂ 12ਵੀਂ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਲੋੜ ਪੈਂਦੀ ਹੈ ਇਹ, ਤਾਂ ਉਹ ਬੜੀ ਪ੍ਰੋਬਲਮ ਵਾਲੀ ਗੱਲ ਹੈ।
ਜੀ। ਜੀ।
ਦੂਜਾ ਇਹ ਹੈ, ਮੈਂ ਕਈ ਵਾਰੀ ਇਹ ਮਹਿਸੂਸ ਕਰਦਾ ਹੁੰਦਾ ਕਿ ਪੰਜਾਬ 'ਚ ਤਾਂ ਚਲੋ ਮੈਂ ਕਹਿੰਦਾ ਕਿ ਫਿਰ ਵੀ ਬਹੁਤ ਹਾਲਾਤ ਬਿਹਤਰ ਨੇ, ਪਰ ਇੰਨੇ ਵੀ ਬਿਹਤਰ ਨਹੀਂ। ਅੱਜ ਇੱਕ ਦਲਿਤ ਪਰਿਵਾਰ ਨਾਲ ਸੰਬੰਧਿਤ ਇੱਕ ਧੀ ਬੱਚੀ ਦਾ ਮੈਨੂੰ ਨਾ ਰੈਂਡਮਲੀ ਇੱਕ ਭਗਤਾ ਜੀ ਉਹ ਆ ਗਈ ਵੀਡੀਓ, ਉਹ ਗਾਣੇ ਗਾਉਂਦੀ ਹੈ।
ਹੂੰ।
ਤੇ ਮੈਂ ਜਦੋਂ ਨਾ ਪਹਿਲਾਂ ਵੀਡੀਓ ਖੋਲ੍ਹਦੇ ਹੀ, ਮੈਂ ਨਾਰਮਲੀ ਇੰਨੇ ਮੈਸੇਜ ਕਾਲ ਆਉਂਦੇ ਆਪਾਂ ਧਿਆਨ ਨਹੀਂ ਦਿੰਦੇ, ਮੈਂ ਉਹ ਦੇਖਿਆ ਤਾਂ ਉਹਨੇ ਗਾਣੇ ਦੇ ਬੋਲ ਇਸੇ ਤਰ੍ਹਾਂ ਦੇ ਸੀਗੇ ਵੀ ਜਿਹੜੇ ਮਤਲਬ ਮੈਂ ਉਹਨਾਂ ਪਰਿਵਾਰਾਂ ਤੋਂ ਆਉਂਦੀ ਹਾਂ ਜਿੱਥੇ ਸਾਰਾ ਘਰ ਦੇ ਖੂੰਜੇ ਲੱਭ ਕੇ ਵੀ ਰੁਪਈਆ ਨਹੀਂ ਲੱਭਦਾ।
ਜੀ। ਹੂੰ। ਜੀ।
ਤੇ ਉਹ ਕਹਿੰਦੀ ਵੀ ਸਾਡੇ ਉਸ ਗਾਣੇ ਦੇ ਬੋਲ ਦੇ ਵਿੱਚ ਉਹ ਕਹਿੰਦੀ ਹੈ ਵੀ ਜਿਹੜਾ ਬਾਥਰੂਮ ਦੇ ਦਰਵਾਜ਼ੇ ਹੈ ਉੱਥੇ ਦਰਵਾਜ਼ਾ ਨਹੀਂ, ਉੱਥੇ ਪੱਲੀਆਂ ਪਾਏ ਵੇ ਆ, ਹਨਾ, ਤੇ ਕੱਚਾ ਵਿਹੜਾ ਹੈ ਕੋਈ ਉੱਥੇ ਪੱਕਿਆ ਨਹੀਂ।
ਪੱਲੀਆਂ ਖੇਸ ਪਾਏ ਹੋਏ ਕੰਬਲ। ਹੂੰ। ਹੂੰ।
ਤਾਂ ਉਹ ਤੁਹਾਡਾ ਥਾਟ ਜਾਂਦਾ ਵੀ ਹਾਂ ਸਟਿਲ ਅਜੇ ਵੀ ਜਿਹੜੇ ਬਹੁਤ ਸਾਰੇ ਲੋਕ ਰਿਜ਼ਰਵੇਸ਼ਨ ਦੇ ਖਿਲਾਫ ਜਾਂ ਇਹ ਸਹੂਲਤਾਂ ਦੇ ਖਿਲਾਫ ਬੋਲਦੇ ਆ, ਸ਼ਾਇਦ ਉਹ ਗਰਾਊਂਡ ਤੇ ਜਾ ਕੇ ਕਦੇ ਉਹਨਾਂ ਘਰਾਂ ਤੱਕ ਗਏ ਨਹੀਂ ਹੁੰਦੇ।
ਜੀ। ਦੇਖਦੇ ਨੇ। ਹੂੰ।
ਤਾਂ ਜਦੋਂ ਤੁਸੀਂ ਉਹਨਾਂ ਘਰਾਂ 'ਚ ਜਾਂਦੇ ਹੋ, ਮੈਂ ਤਾਂ ਇੱਕ ਵਾਰੀ ਸਟੋਰੀ ਕੀਤੀ ਸੀ ਭਗਤਾ ਜੀ, ਖੰਨੇ ਦੇ ਨੇੜੇ ਇੱਕ ਬਜ਼ੁਰਗ ਬਾਪੂ ਸੀ, ਬੀਜੇ ਦੇ ਨੇੜੇ, ਬੀਜਾ ਪਿੰਡ ਆਉਂਦਾ ਉਹਦੇ ਨੇੜੇ, ਤੇ ਉਹ ਮੈਨੂੰ ਕੁਦਰਤੀ ਮਿਲ ਗਏ ਉੱਥੇ ਖੜੇ ਤੇ ਗੱਲਾਂ ਬਾਤਾਂ ਕਰਦੇ ਰਹੇ, ਤੇ ਉਹਨਾਂ ਕਹਿੰਦੇ ਵੀ ਮੇਰੇ ਹਾਲਾਤ ਬਹੁਤ ਮਾੜੇ ਨੇ, ਮੈਨੂੰ ਉਹ ਘਰ ਲੈ ਗਏ ਆਪਦੇ ਨਾਲ ਹੀ ਪਿੰਡ ਸੀ ਉਹਨਾਂ ਦਾ, ਤੇ ਅਸੀਂ ਗਏ, ਉਹ ਜਿੱਥੇ ਟਾਇਲਟ ਬਣੀ ਹੈ ਉਹਦੇ ਨਾਲ ਹੀ ਰੋਟੀ ਪਕਾਉਣ ਦੀ ਥਾਂ ਹੈ, ਤੇ ਵਿਚਾਲੇ ਕੋਈ ਕੰਧ ਨਹੀਂ ਸੀ।
ਜੀ। ਹੂੰ। ਬਣਾ ਰਹੇ।
ਫਿਰ ਅਸੀਂ ਉਹ ਸਟੋਰੀ ਕੀਤੀ, ਲੋਕਾਂ ਨੇ ਬਹੁਤ ਮਦਦ ਖੈਰ ਉਹਨਾਂ ਦੀ ਹੈਲਪ ਕੀਤੀ, ਔਰ ਬਿਮਾਰੀ ਵੀ ਸੀ ਉਹਨਾਂ ਨੂੰ ਔਰ ਉਹ ਹੈਲਪ ਹੋ ਗਈ।
ਜੀ
ਪਰ it means ਕਿ ਅੱਜ ਵੀ ਸਾਡੇ ਸਮਾਜ ਦਾ ਇਹ ਵੱਡਾ ਹਿੱਸਾ ਫਿਰ ਵੀ ਬਿਹਤਰ ਹੈ ਪੰਜਾਬ, ਮੈਂ ਕਹਿੰਦਾ ਅਸੀਂ ਬਹੁਤ ਬਿਹਤਰ ਹਾਂ।
ਜੀ।
ਮਤਲਬ ਇਹ ਮੈਜੋਰਟੀ ਨਹੀਂ ਮਿਲੂਗੀ ਤੁਹਾਨੂੰ, ਪਰ ਪਰਿਵਾਰ ਤਾਂ ਇਹ ਜੇ ਮਿਲਣਗੇ ਨਾ ਜਿਹੜੇ 400-500 ਰੁਪਏ ਦੇ, ਤਾਂ ਜੇ ਉਹਨਾਂ ਦੇ ਬੱਚਿਆਂ ਨੂੰ, ਜੇ ਉਹਨਾਂ ਇਮੈਜਿਨ ਕਰੋ ਉਸ ਪਰਿਵਾਰ ਦੇ ਬੱਚੇ ਨੂੰ ਲਾਈਨਾਂ 'ਚ ਖੜਨਾ ਪੈ ਰਿਹਾ ਹੈ ਕਿ ਸਰ ਮੇਰਾ ਵੀ ਜਿਹੜਾ ਵਜ਼ੀਫਾ ਮਿਲ ਜੇ ਜਾਂ ਮੈਨੂੰ ਕੋਈ ਸਹੂਲਤ ਸਰਟੀਫਿਕੇਟ ਬਣ ਜੇ ਜਾਂ ਸਹੂਲਤ ਮਿਲ ਜੇ, ਔਰ ਬਿਨਾਂ ਉਸ ਕਾਗਜ਼ ਤੋਂ ਤਾਂ ਕੁਝ ਵੀ ਨਹੀਂ ਮਿਲਣਾ ਨਾ ਉਹਨੂੰ।
ਹੂੰ, ਬਿਲਕੁਲ, ਬਹੁਤ ਨੇ। ਉਹ ਇੱਕ ਅੱਧੇ ਦੀ ਮਦਦ ਨਾਲ ਕੁਝ ਹੱਲ ਤਾਂ ਹੋਣ ਨਹੀਂ ਲੱਗਿਆ। ਹੂੰ, ਸਰਟੀਫਿਕੇਟ ਬਣ ਜਾਣ। ਜੀ।
ਤਾਂ ਸਾਨੂੰ ਇਹ ਥਾਟ ਜਮਾਂ ਗਰਾਊਂਡ ਤੱਕ ਦਾ ਥਾਟ ਲਿਆਉਣਾ ਚਾਹੀਦਾ ਹੈ ਕਿ ਉਹਨਾਂ ਪਰਿਵਾਰਾਂ ਵੱਲ ਆਪਦਾ ਜ਼ਿਹਨ ਲੈ ਕੇ ਜਾਣਾ ਚਾਹੀਦਾ।
ਹੂੰ।
ਕਈ ਵਾਰੀ ਅਸੀਂ ਇੰਨੇ ਸੁਖਾਲੇ, ਸਾਡਾ ਤਾਂ ਜੀਵਨ ਹੁਣ ਇੰਨਾ ਕੁ, ਜਦੋਂ ਤੁਸੀਂ ਇਸ ਲਾਈਨ 'ਚ ਰਹਿੰਦੇ ਹੋ, ਰੋਜ਼ ਤੁਸੀਂ ਕਿਸੇ ਨਾਲ ਵੱਡੇ ਬੰਦਿਆਂ ਨੂੰ ਮਿਲ ਰਹੇ ਹੋ, 5 ਸਟਾਰਾਂ 'ਚ ਬੈਠੇ ਹੋ, ਚੰਗੀਆਂ ਕਾਰਾਂ 'ਚ ਘੁੰਮ ਰਹੇ ਹੋ, ਤੁਹਾਨੂੰ ਜਦੋਂ ਸਮੱਸਿਆ ਨਹੀਂ ਆ ਰਹੀ ਕੋਈ, ਤੁਸੀਂ ਸ਼ਾਮ ਨੂੰ ਤੁਰੇ ਜਾਂਦੇ KFC ਤੋਂ 1000-1500 ਰੁਪਈਆ ਉਹੀ ਚਿਕਨਾਂ 'ਤੇ ਹੀ ਖਾ ਲੈਂਦੇ ਹੋ, ਬਰਗਰਾਂ 'ਤੇ ਹੀ ਖਾ ਲੈਂਦੇ ਹੋ, ਤਾਂ ਤੁਹਾਡੇ ਜ਼ਿਹਨ 'ਚ ਇਹ ਗੱਲ ਜਾਂਦੀ ਨਹੀਂ ਕਿ ਝੋਨਾ ਲਾਉਂਦੀ ਹੋਈ ਉਸ ਮਾਤਾ ਦਾ 500-600 ਜਿਹੜਾ ਉਹਨੇ ਬਣਾਉਣਾ ਹੈ, ਤਾਂ ਉਹ ਗਰਮੀ 'ਚ ਕਿਵੇਂ ਸਾਰੀ ਦਿਹਾੜੀ ਉਹ ਖੜੀ ਹੈ।
ਜੀ। ਹੂੰ ਹੂੰ
ਤੁਸੀਂ ਸਟੋਰੀ ਵੀ ਕਰਕੇ ਆਏ ਹੋ ਥੋੜ੍ਹੇ ਦਿਨ ਪਹਿਲਾਂ, ਤੱਤੇ ਪਾਣੀ ਦੇ ਵਿੱਚ ਔਰ ਝੁੱਕ ਕੇ ਝੋਨਾ ਲਾਇਆ, ਔਰ ਸ਼ਾਮ ਨੂੰ ਜਾ ਕੇ ਉਸ 600-700 ਨਾਲ ਉਹਨੇ ਪਰਿਵਾਰ ਦੇ ਹੱਥ ਤੇ ਰੱਖਣਾ, ਕਿਸੇ ਨੇ ਦਵਾਈ ਲਿਆਉਣੀ ਹੈ, ਕਿਸੇ ਨੇ ਕੋਈ ਬਾਪੂ ਦੀ ਐਨਕ ਟੁੱਟੀ ਹੈ ਉਹ ਠੀਕ ਕਰਾ ਕੇ ਲਿਆਉਣੀ ਹੈ, ਮੁੰਡੇ ਨੇ ਸ਼ਹਿਰ ਜਾਣਾ ਸੀਗਾ, ਉਹ 4 ਦਿਨਾਂ ਤੋਂ ਉਡੀਕਦਾ ਖੜਾ ਸੀਗਾ ਵੀ ਬੇਬੇ 100 ਰੁਪਈਆ ਹੱਥ ਤੇ ਰੱਖੂਗੀ ਲਿਆ ਕੇ, ਤਾਂ ਸ਼ਾਇਦ ਮੈਂ ਕਾਲਜ ਦੇ ਜਾਂ ਸਕੂਲ ਦੀ ਫੀਸ ਤਾਰਨੀ ਜਾਂ ਮੈਂ ਕੋਈ ਕਾਪੀ ਲੈਣੀ ਹੈ।
ਹੂੰ। ਜੀ। ਚੁੱਕ ਕੇ ਲਾਉਣਾ, ਦਵਾਈ ਲਿਆਉਣੀ ਆ। ਹੂੰ ਹੂੰ। ਫੀਸ ਭਰ ਦਿਆਂ। ਜੀ।
ਮਤਲਬ ਇਹ ਤਾਂ ਹੈ ਨਾ। ਤਾਂ ਕਈ ਵਾਰੀ ਜਦੋਂ ਅਸੀਂ ਦਫ਼ਤਰਾਂ 'ਚ ਬਹਿ ਕੇ ਪਾਲਿਸੀਆਂ ਕੱਢ ਰਹੇ ਹੁੰਦੇ ਹਾਂ, ਜਦੋਂ ਅਸੀਂ ਦਫ਼ਤਰਾਂ 'ਚ ਬਹਿ ਕੇ ਸਮਾਜ ਨੂੰ ਇਮੈਜਿਨ ਕਰ ਰਹੇ ਹੁੰਦੇ ਹਾਂ, ਔਰ ਮੈਨੂੰ ਇਹ ਲੱਗਦਾ ਹੁੰਦਾ ਅਫਸਰ ਬਹੁਤ ਰੂਡ ਹੁੰਦੇ ਆ।
ਹੂੰ ਹੂੰ।
ਅਫਸਰ ਆਪਦੇ ਆਪ ਨੂੰ ਨਾ ਇੱਕ ਵੱਖਰੀ ਕਲਾਸ 'ਚ ਸਮਝਦੇ ਆ। ਅਫਸਰ ਬੰਦੇ ਨੂੰ ਬੰਦਾ, ਮਨੁੱਖ ਨੂੰ ਮਨੁੱਖ ਨਹੀਂ ਸਮਝਦਾ ਅਫਸਰ।
ਉਹ ਉੱਥੇ ਕਾਸਟ ਵੀ ਖਤਮ ਹੋ ਜਾਂਦੀ ਜਾ ਕੇ, ਭਲਾ ਵੀ ਬੰਦਾ ਕਿਸੇ ਵੀ ਕਾਸਟ ਦਾ ਬੈਠਾ ਉੱਥੇ।
ਮੈਂ ਕਹਿੰਦਾ ਜੇ ਜਿਹੜਾ ਅਫਸਰ ਉਹਨਾਂ ਪਰਿਵਾਰਾਂ 'ਚ ਉੱਠ ਕੇ ਵੀ ਆਇਆ ਹੁੰਦਾ, ਜਦੋਂ ਉਹ ਅਫਸਰ ਬਣ ਜਾਂਦਾ, ਉਹ ਵੀ ਉਹਨਾਂ ਵਰਗਾ ਹੀ ਹੋ ਜਾਂਦਾ।
ਹਾਂ। ਹੂੰ। ਉਹ ਵੀ ਹਾਂ, ਬਿਲਕੁਲ।
ਤਾਂ ਇਹ ਜਿਹੜੀ ਜਿਵੇਂ ਦੁਨੀਆ 'ਚ ਕੌਮਾਂ ਨੇ ਨਾ, ਅਫਸਰ ਵੀ ਇੱਕ ਕੌਮ ਹੀ ਹੈ, ਇਹ ਵੱਖਰੇ ਹੀ ਹੈ।
ਹੂੰ ਹੂੰ।
ਇਹ ਬੰਦੇ ਨੂੰ ਬੰਦਾ ਨਹੀਂ ਸਮਝਦੇ, ਮਨੁੱਖ ਨੂੰ ਮਨੁੱਖ ਨਹੀਂ ਸਮਝਦਾ ਅਫਸਰ।
ਜੀ।
ਬੋਲ ਉਹਨਾਂ ਦੀ ਠੀਕ ਹੈ, ਹੁਣ ਸਮਾਜ 'ਚ ਬਹੁਤ ਚੇਂਜਸ ਆਈਆਂ ਨਵੇਂ ਮੁੰਡਿਆਂ ਨੇ।
ਜਿਵੇਂ ਆਪਾਂ ਇਹ ਕਾਗਜ਼ ਦਾ ਟੁਕੜਾ, ਸੌਰੀ ਤੁਹਾਡੀ ਗੱਲ ਟੋਕ ਰਿਹਾ, ਵੀ ਕਾਗਜ਼ ਦਾ ਟੁਕੜਾ ਬਹੁਤ ਲਾਜ਼ਮੀ ਆ। ਜਿਵੇਂ ਆਪਾਂ ਕਹਿੰਦੇ ਨੇ ਹੈਂਡੀਕੈਪਟ ਵਾਲਾ ਜਿਹੜਾ ਸਰਟੀਫਿਕੇਟ ਬਣਦਾ, ਹਾਲਾਂਕਿ ਕਈ ਵਾਰੀ ਬੰਦਾ ਨਜ਼ਰ ਵੀ ਆਉਂਦਾ, ਬਾਂਹ ਵੱਢੀ ਵੀ ਹੈ, ਲੱਤ ਟੁੱਟੀ ਹੋਈ ਹੈ ਜਾਂ ਲੱਤ ਹੈ ਨਹੀਂ ਗੀ, ਉਹ ਕਹਿੰਦੇ ਨਹੀਂ ਸਰਟੀਫਿਕੇਟ ਲੈ ਕੇ ਆਵੇ ਫੇਰ ਮੰਨਾਂਗੇ।
ਕਮਾਲ ਕਰਦੇ ਹੋ ਤੁਸੀਂ, ਬਿਨਾਂ ਸਰਟੀਫਿਕੇਟ ਤੋਂ ਨੌਕਰੀ ਨਹੀਂ ਮਿਲਣੀ।
ਹਾਂ, ਕਹਿੰਦੇ ਨਹੀਂ ਦਿਖਾਓ।
ਨੌਕਰੀ ਭਗਤਾ ਜੀ, ਜਿਉਂਦੇ ਬੰਦੇ ਦਾ ਜੇ ਡੈਥ ਸਰਟੀਫਿਕੇਟ ਬਣ ਜੇ ਨਾ, ਜਿਉਂਦੇ ਬੰਦੇ ਦਾ ਜੇ ਉਹਦਾ ਡੈਥ ਸਰਟੀਫਿਕੇਟ ਬਣ ਗਿਆ ਵੀ ਹੈਪੀ ਭਗਤਾ ਦਾ ਡੈਥ ਸਰਟੀਫਿਕੇਟ ਬਣ ਜੇ ਸਵੇਰੇ, ਸਾਰੀ ਜ਼ਿੰਦਗੀ ਲੱਗ ਜੂ, ਤੁਸੀਂ ਪ੍ਰੂਵ ਨਹੀਂ ਕਰ ਸਕੋਗੇ ਤੁਸੀਂ ਜਿਉਂਦੇ ਹੋ, ਸਾਰੀ ਜ਼ਿੰਦਗੀ ਤੁਹਾਡੀ ਲੱਗ ਜੂਗੀ।
ਹੂੰ। ਜੀ। ਹਾਂ, ਵੀ ਜਿਉਂਦੇ ਹੋ। ਹੂੰ ਬਹੁਤੀਆਂ ਹੈ ਕਹਾਣੀਆਂ ਅਖਬਾਰਾਂ 'ਚ ਵੀ ਆਈਆਂ ਨੇ।
ਪ੍ਰੂਵ ਨਹੀਂ ਕਰ ਪਾਓਗੇ ਤੁਸੀਂ ਜੀਵਨ। ਇਹ ਤਾਂ ਸਮੱਸਿਆ ਹੈ ਨਾ ਸਿਸਟਮ ਦੀ, ਇਹ ਵੱਡੀ ਪ੍ਰੋਬਲਮ ਹੈ।
ਹਾਂ ਜੀ।
ਪਰ ਮੈਂ ਇਹ ਸਮਝਦਾ ਕਿ ਇਸ ਖਬਰ ਨੂੰ ਸਿਰਫ ਇਹ ਨਹੀਂ ਹੈ ਵੀ ਪੰਜਾਬੀ ਟ੍ਰਿਬਿਊਨ ਦੇ ਪੇਜ 1 ਐਂਕਰ ਤੇ ਖਬਰ ਪੜ੍ਹੀ ਤੇ ਸ਼ਾਇਦ ਬੰਦੇ ਨੂੰ ਲੱਗਦਾ ਕਿ ਠੀਕ ਹੈ ਯਾਰ, 3, 4, 5 ਕਰੋੜ ਦੀ ਤਾਂ ਗੱਲ ਹੈ, ਕੰਪਨੀ ਲੈ ਗਈ, ਬਣ ਗਏ ਸਰਟੀਫਿਕੇਟ। ਜ਼ਰੂਰੀ ਆਮ ਧਾਰਨਾ ਨਾ ਅੱਜ ਕੱਲ੍ਹ ਤੁਸੀਂ ਕਾਮਨ ਮੈਨ ਨਾਲ ਜਦੋਂ ਗੱਲ ਕਰੋਗੇ, ਜਿਹੜਾ ਸੌਖਾ ਹੈ ਉਹ ਠੀਕ ਹੈ, ਉਹ ਕਹਿੰਦਾ ਯਾਰ ਇੰਨਾ ਕੁ ਤਾਂ ਹੁਣ ਕਰਨਾ ਹੀ ਪੈਂਦਾ।
ਜੀ,
ਹੁਣ ਤੁਸੀਂ ਕੀ ਕਹਿੰਦੇ ਹੋ ਵੀ ਸਰਕਾਰ ਜਾ ਕੇ ਘਰਾਂ 'ਚ ਬਣਾ ਕੇ ਦੇ ਦੂਗੀ?
ਹੂੰ
ਤੇ ਫਿਰ ਜਦੋਂ ਵੋਟ ਲੈਣੀ, ਆਟਾ ਕਿਉਂ ਘਰਾਂ 'ਚ ਜਾ ਕੇ ਜਾ ਕੇ ਦਿੰਦੇ ਹੋ?
ਹੂੰ ਹੂੰ
ਕਣਕ ਵੀ ਮੂਹਰੇ ਹੋ ਕੇ ਨਹੀਂ ਹੁਣ ਤੱਕ ਘਰਾਂ 'ਚ ਦੇ ਕੇ ਆਉਂਗੇ।
ਹਾਂ
ਤਾਂ ਕਈ ਵਾਰੀ ਜਦੋਂ ਫੈਸਿਲਿਟੀ ਲੈਣ ਦਾ ਦੌਰ, ਇੱਕ ਨਾ ਥਾਟ ਬੜਾ ਸਾਡਾ, ਅਸੀਂ ਖਿਝੀ ਜਾਂਦੇ ਇੱਕ ਦੂਜੇ ਦੇ ਉੱਤੇ, ਐਵੇਂ ਹੀ ਖਿਝੀ ਜਾਂਦੇ।
ਜੀ,
ਜੇ ਅੱਜ ਦਲਿਤ ਪਰਿਵਾਰ ਦੇ ਬੱਚੇ ਉੱਠ ਕੇ ਕੁਛ, ਮੈਂ ਉਹ ਕੁੜੀ ਦੀ ਗੱਲ ਸੁਣਾ ਰਿਹਾ ਸੀ, ਉਹਨੇ ਮੈਨੂੰ ਇਹ ਮੈਸੇਜ ਕੀਤਾ ਵੀ ਵੀਰੇ ਬਹੁਤ ਸਾਰੇ ਲੋਕਾਂ ਨੂੰ ਮੈਂ ਵੀਡੀਓ ਭੇਜਦੀ, ਕੋਈ ਸਾਡੀ ਚਲਾਉਂਦਾ ਨਹੀਂ ਇਹ।
ਹੂੰ
ਤੇ ਮੈਂ ਜਦੋਂ ਉਹਦੇ ਗੀਤ ਸੁਣੇ, ਮੈਂ ਉਹਨੂੰ ਕਿਹਾ ਵੀ ਤੂੰ ਥੋੜ੍ਹੇ ਬਹੁਤ ਹੋਰ ਵੀ ਮੈਨੂੰ ਭੇਜ, ਵੀ ਠੀਕ ਹੈ ਤੂੰ ਕੱਲੀ ਇਸ ਗੱਲ ਨੂੰ ਨਾ ਭੇਜ ਵੀ ਮੈਂ ਗਰੀਬ ਹਾਂ ਤੇ ਮੇਰਾ ਇਹ ਹੈ।
ਹੂੰ
ਹਾਲਾਂਕਿ ਉਹਦੀ ਜਿਹੜੀ ਕਹਿੰਦੇ, ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਜਿਹੜੇ ਸੰਘਰਸ਼ੀ ਪਰਿਵਾਰਾਂ ਦੇ ਬੱਚੇ ਨੇ ਉਹਨਾਂ ਦੇ ਚਿਹਰੇ ਦੱਸਦੇ ਆ ਯਾਰ,
ਜੀ, ਹੂੰ
ਉਹ ਭਰ ਜਵਾਨੀ 'ਚ ਬੁੱਢੇ ਹੋ ਜਾਂਦੇ ਆ।
ਹੂੰ
ਉਹਨਾਂ ਦੀ ਚਿੰਤਾ, ਉਹਨਾਂ ਦੀ 25 ਸਾਲ ਦੀ ਉਮਰ 'ਚ ਮੂੰਹ ਤੇ ਝੁਰੜੀਆਂ ਪਈਆਂ ਹੋਈਆਂ, ਕਿ ਉਹ ਡਿਜ਼ਰਵ ਨਹੀਂ ਕਰਦੇ ਕਿ ਉਹ ਬਰਾਬਰ ਤੇ ਆ ਕੇ ਨਾ ਸਮਾਜ ਉਹਨਾਂ ਨੂੰ ਇਕੁਅਲ ਓਪਰਚੁਨਿਟੀ ਨਹੀਂ ਦੇ ਰਿਹਾ।
ਜੀ, ਬਿਲਕੁਲ।
ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਨਹੀਂ ਵੀ ਫਲਾਨੇ ਦਾ ਤਾਂ ਅਸੀਂ ਆਪ ਕੀਤਾ, ਅਸੀਂ ਕਿਹੜਾ ਤੁਹਾਡੇ ਤੋਂ ਕੁਝ ਲਿਆ ਸੀਗਾ, ਤੁਹਾਨੂੰ ਓਪਰਚੁਨਿਟੀਜ਼ ਮਿਲੀਆਂ ਤਾਂ ਹੈ ਕਿਉਂਕਿ ਤੁਸੀਂ ਉਸ ਪੱਧਰ ਦੇ ਉੱਤੇ ਬੈਠੇ ਸੀਗੇ।
ਹੂੰ ਜੀ,
ਉਹਨਾਂ ਨੂੰ ਚੱਕਣਾ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ।
ਹੂੰ
ਚਲੋ ਮੈਂ ਮੰਨ ਲੈਂਦਾ ਇਹ ਗੱਲ ਭਗਤਾ ਜੀ ਕਿ ਉਹ ਇਹ ਇਕੁਅਲ ਨਹੀਂ ਹੈ ਗੱਲ, ਇਹੀ ਤਰਕ ਦਿੱਤਾ ਜਾਂਦਾ ਨਾ ਵੀ ਇਹ ਬਰਾਬਰਤਾ ਥੋੜੀ ਹੋਈ, ਵੀ ਇੱਕ ਪਾਸੇ ਉਹ ਤਾਂ ਜੀ 50 ਨੰਬਰਾਂ 'ਚ ਭਰਤੀ ਹੋ ਗਏ, 87 'ਚ ਵੀ ਨਹੀਂ ਹੋਏ।
ਵੀ ਇੱਕ ਪਾਸੇ ਹੂੰ ਜੀ, ਸਥਿਤੀ ਹੂੰ
ਪਰ ਕੀ ਜਿਸ ਕਨਸੈਪਟ ਦੇ ਉੱਤੇ ਦੁਨੀਆ ਚੱਲ ਰਹੀ ਹੈ, ਹਿਊਮੈਨਿਟੀ ਦੇ ਕਨਸੈਪਟ ਦੀ ਮੈਂ ਗੱਲ ਕਰ ਰਿਹਾ, ਤਾਂ ਜਿਹੜਾ ਤਬਕਾ, ਜਿਹੜਾ ਵਰਗ ਇੰਨੇ ਸਾਲਾਂ ਤੋਂ ਇਸ ਕਰਕੇ ਤੁਸੀਂ ਉਹਨਾਂ ਨੂੰ ਰਾਜਿਆਂ ਨੇ ਰੱਖਿਆ ਹੁੰਦਾ ਸੀ ਵੀ ਉਹਨਾਂ ਦਾ ਮਲ ਮੂਤਰ ਚੱਕਦੇ ਫਿਰਨ ਬਸ, ਮਨੁੱਖ ਉਹ ਹੈ, ਮਨੁੱਖ ਉਹ ਹੈ, ਅੱਖਾਂ, ਬਾਹਾਂ, ਲੱਤਾਂ, ਪੈਰ, ਮੂੰਹ ਸਭ ਨੂੰ ਰੱਬ ਨੇ ਇੱਕੋ ਜਿਹਾ ਦਿੱਤਾ।
ਜੀ, ਬਿਲਕੁਲ ਜੀ, ਇੱਕੋ ਜਿਹਾ ਦਿੱਤਾ। ਹੂੰ
ਤੇ ਫਿਰ ਇਹ ਕੀ ਹੋਇਆ, ਧਰਤੀ ਤੇ ਆਏ ਮਨੁੱਖ ਮਨੁੱਖ ਦਾ ਇਹ ਵੈਰੀ ਹੈ ਵੀ ਤੂੰ ਨੀਵਾਂ ਮੈਂ ਉੱਚਾ, ਤੂੰ ਮੇਰਾ ਮਲ ਮੂਤਰ ਚੱਕੇਗਾ ਤੇ ਮੈਂ ਰਾਜ ਭਾਗ ਮਾਣੂੰਗਾ, ਤੂੰ ਸੀਵਰਾਂ 'ਚ ਵੜੇਗਾ ਤੇ ਮੈਂ ਕੁਰਸੀਆਂ ਤੇ ਬੈਠੂੰਗਾ, ਆਨੰਦ ਲਵਾਂਗਾ ਕੋਠੀਆਂ 'ਚ।
ਹੂੰ ਰਾਜ ਭਾਗ। ਹੂੰ ਜੀ
ਫਿਰ ਕੀ ਇਹ ਸਾਡਾ ਫਰਜ਼ ਨਹੀਂ? ਫਿਰ ਇਸ ਬਾਬੇ ਨਾਨਕ ਦਾ ਫਲਸਫੇ ਦੇ ਵਿੱਚ ਇਹ ਨਹੀਂ ਹੈ ਕਿ ਸਭ ਮਨੁੱਖ ਇੱਕੋ ਨੇ ਤੇ ਸਮਾਨਤਾ, ਤਾਂ ਫਿਰ ਉਹਨਾਂ ਨੂੰ ਉੱਚਾ ਚੱਕਣਾ ਤੁਹਾਡਾ ਫਰਜ਼ ਹੈ।
ਜੀ
ਤੁਸੀਂ ਅੱਜ ਸੌਖੇ ਬੈਠੇ ਹੋ, ਆਓ ਉਹਨਾਂ ਨੂੰ ਨਾਲ ਆਪਦੇ ਬਰਾਬਰ ਲਿਆਓ।
ਜੀ,
ਪ੍ਰੋਬਲਮ ਇਹ ਹੈ ਤੁਸੀਂ ਬਰਾਬਰ ਬਿਠਾ ਨਹੀਂ ਸਕਦੇ।
ਲਿਆਉਣਾ ਨਹੀਂ ਚਾਹੁੰਦੇ।
ਪ੍ਰੋਬਲਮ ਇਹ ਹੈ ਕਿ ਤੁਹਾਨੂੰ ਮੁਸ਼ਕ ਆਉਂਦਾ ਉਹਨਾਂ ਚੋਂ।
ਹੂੰ ਜੀ,
ਪ੍ਰੋਬਲਮ ਇਹ ਹੈ ਕਿ ਉਹ ਤੁਹਾਡੇ ਸਾਹਮਣੇ ਜਦੋਂ ਬੈਠ ਕੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਝਾਕ ਕੇ ਆਪਦੇ ਰਾਈਟ ਦੀ ਗੱਲ ਕਰਦੇ ਤਾਂ ਤੁਸੀਂ ਇਨਸਿਕਿਉਰ ਹੋ ਜਾਂਦੇ ਹੋ।
ਹੂੰ ਵੀ ਬਰਾਬਰ ਆ ਜਾਣ।
ਪ੍ਰੋਬਲਮ ਇਹ ਹੈ ਕਿ ਤੁਹਾਨੂੰ ਇਹ ਲੱਗਦਾ ਵੀ ਔਰ ਉਹ ਟੈਲੈਂਟਡ ਨੇ, ਕੌਣ ਵੱਧ ਟੈਲੈਂਟਡ ਹੈ? ਇੱਕ ਨੂੰ ਵੱਧ, ਇੱਕ ਕੋਠੀਆਂ ਕਾਰਾਂ 'ਚ ਜੰਮਿਆ ਜਿਹਨੂੰ ਚਿੰਤਾ ਨਹੀਂ ਹੈ, ਉਹ ਇੱਕ ਜਿਹੜਾ ਦੀਵੇ ਥੱਲੇ ਪੜ੍ਹ ਕੇ ਬਰਾਬਰ ਤੇ IAS ਬਣ ਗਿਆ ਕਿ ਉਹ ਟੈਲੈਂਟਡ ਕੌਣ ਵੱਧ ਹੈ।
ਜਿਹਨੂੰ ਸਾਰੀਆਂ ਸਹੂਲਤਾਂ। ਉਹ ਆ
ਤਾਂ ਤੁਹਾਨੂੰ ਪਤਾ ਹੈ ਕਿ ਜਿੱਦਣ ਇਹ ਬਰਾਬਰ ਆ ਗਏ, ਇਹਨਾਂ ਨੇ ਸਾਰੇ ਸਮਾਜ ਨੂੰ ਕੈਪਚਰ ਕਰ ਲੈਣਾ, ਕਿਉਂਕਿ ਉਹ ਤੁਹਾਡੇ ਨਾਲੋਂ ਵੱਧ ਮਿਹਨਤੀ ਨੇ, ਫਿਜ਼ੀਕਲੀ ਮੈਂਟਲੀ ਸਟਰੋਂਗ ਨੇ।
ਜੀ।
ਤੁਸੀਂ ਖਾ ਖਾ ਕੇ ਪਲ ਕੇ ਰਜਾਈਆਂ 'ਚ ਪੈ ਰਹੇ ਹੋ ਤੇ ਉਹ ਹਨੇਰੀਆਂ ਦੇ ਵਿੱਚ ਵੀ ਹੁਣ ਮੀਂਹਾਂ ਦੇ ਦਿਨ ਆ ਗਏ ਨਾ, ਉਹ ਚੋਂਦੀਆਂ ਛੱਤਾਂ 'ਚ ਵੀ ਲੜਨਗੇ ਉਹ, ਹਨਾ?
ਜੀ, ਬਿਲਕੁਲ
ਤਾਂ ਮੈਨੂੰ ਲੱਗਦਾ ਕਿ ਆਪਾਂ ਗੱਲ ਠੀਕ ਹੈ ਇਸ ਪਾਸੇ ਲੈ ਗਏ, ਖਬਰ ਦੇ ਸੰਦਰਭ ਦੇ ਵਿੱਚ ਇਹ ਇੰਪੋਰਟੈਂਟ ਹੈ ਕਿ ਇਸ ਵਰਗ ਇਸ ਪ੍ਰੋਬਲਮ ਨੇ, ਛੋਟੀ ਜਿਹੀ ਗੱਲ ਹੈ ਸਰਕਾਰ ਵਾਸਤੇ, ਕਿੱਡੀ ਗੱਲ ਹੈ, ਇਹ ਐਡਰੈਸ ਹੋਣੀ ਚਾਹੀਦੀ ਹੈ।
ਜੀ ਜੀ।